ਪਿਛਲੇ ਕਈ ਦਿਨਾਂ ਤੋਂ ਤੁਸੀਂ ਗੈਂਗਸਟਰ ਜੈਪਾਲ ਭੁੱਲਰ ਦੇ ਵੱਲੋਂ ਕੀਤੀ ਇੱਕ ਗੋਲਡ ਲੁੱਟ ਦੀ ਗੱਲ ਸੁਣ ਰਹੇ ਹੋਵੋਗੇ। ਕੀ ਤੁਹਾਨੂੰ ਪਤਾ ਹੈ ਉਹ ਗੋਲਡ ਦੀ ਲੁੱਟ ਕਿੰਨੀ ਖਤਰਨਾਕ ਸੀ, ਕਿੰਨੀ ਫਿਲਮੀ ਤਰੀਕੇ ਦੇ ਨਾਲ ਉਹ ਗੋਲਡ ਲੁੱਟਿਆ ਗਿਆ? ਗਗਨਦੀਪ ਜੱਜ ਕਹਿੰਦਾ ਕਿ ਸਾਡੀ ਯੋਜਨਾ ਦੇ ਵਿੱਚ, ਸਾਡੀ ਸਕੀਮ ਦੇ ਵਿੱਚ ਇੱਕ ਗੱਲ ਹੋਰ ਸੀ। ਕਹਿੰਦੇ ਅਸੀਂ ਇਹ ਵਾਅਦਾ ਕੀਤਾ ਸੀ ਕਿ ਜੇ ਭਾਈ ਕੋਈ ਕੱਲ੍ਹ ਨੂੰ ਇਸ ਗੋਲਡ ਦੀ ਲੁੱਟ ਦੇ ਵਿੱਚ ਫੜਿਆ ਜਾਂਦਾ ਆਪਣੇ ਚੋਂ ਇੱਕ ਜਣਾ, ਤਾਂ ਅਸੀਂ ਉਸ ਨੂੰ ਪੁਲਿਸ ਦੀ ਕਸਟਡੀ ਚੋਂ ਭਜਾ ਕੇ ਲੈ ਕੇ ਜਾਣਾ। ਕਿ ਅਸੀਂ ਇੱਥੋਂ ਤੱਕ ਵੀ ਸੋਚ ਲਿਆ ਸੀ ਕਿ ਜੇ ਕੱਲ੍ਹ ਨੂੰ ਸਾਨੂੰ ਕੋਈ ਪੁਲਿਸ ਵਾਲਾ ਉੱਥੇ ਮਾਰਨਾ ਵੀ ਪੈ ਗਿਆ ਮੌਕੇ ਤੇ, ਤਾਂ ਵੀ ਕੋਈ ਚੱਕਰ ਨਹੀਂ। ਤੇ ਜੈਪਾਲ ਨੂੰ Nabha jail break ਦਾ ਵੀ ਪੂਰਾ ਤਜਰਬਾ ਸੀ। Pro punjab tv ਤੁਸੀਂ ਵੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਮਨਦੀਪ ਜੋਤ ਸਿੰਘ। ਪਿਛਲੇ ਕਈ ਦਿਨਾਂ ਤੋਂ ਤੁਸੀਂ ਗੈਂਗਸਟਰ ਜੈਪਾਲ ਭੁੱਲਰ ਦੇ ਵੱਲੋਂ ਕੀਤੀ ਇੱਕ ਗੋਲਡ ਲੁੱਟ ਦੀ ਗੱਲ ਸੁਣ ਰਹੇ ਹੋਵੋਗੇ। ਬੜੀਆਂ ਚਰਚਾਵਾਂ ਚੱਲ ਰਹੀਆਂ ਨੇ, ਸੋਸ਼ਲ ਮੀਡੀਆ, ਟੀਵੀ, ਸਾਰਾ ਕੁਝ ਭਰਿਆ ਪਿਆ ਹੈਗਾ ਇਸ ਗੋਲਡ ਲੁੱਟ ਦੇ ਬਾਰੇ, ਜਿੱਥੇ ਇਹ ਚਰਚਾਵਾਂ ਚੱਲਦੀਆਂ ਨੇ। ਔਰ ਅਕਾਲੀ ਦਲ ਦੇ ਵੱਡੇ ਲੀਡਰ ਬਿਕਰਮ ਮਜੀਠੀਆ ਹੋਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਕਥਿਤ ਆਡੀਓ ਸੁਣਾਉਂਦੇ ਨੇ ਇੱਕ, ਔਰ ਉਸ ਆਡੀਓ ਦੇ ਵਿੱਚ ਉਹ ਗੱਲ ਕਰਦੇ ਨੇ ਕਿ ਜੋ ਇਹ ਸ਼ਖਸ ਬੋਲ ਰਿਹਾ ਇਹ ਅੰਮ੍ਰਿਤਪਾਲ ਹੈ, ਐਮਪੀ ਅੰਮ੍ਰਿਤਪਾਲ। ਔਰ ਇਸ ਗੱਲ ਦੀ ਪੁਸ਼ਟੀ ਹਾਲਾਂਕਿ ਸਾਈਬਰ ਸੈੱਲ ਨੇ ਕਰਨੀ ਹੈ, pro punjab tv ਔਰ ਅਸੀਂ ਇਸ ਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਉਹ ਆਡੀਓ ਕਿਸ ਦੀ ਹੈ, ਉਹ ਆਡੀਓ ਸਹੀ ਹੈ ਜਾਂ ਗਲਤ ਹੈ। ਇਹ ਸਾਰਾ ਕੰਮ ਪੁਲਿਸ ਦਾ, ਪਰ ਸਾਡਾ ਕੰਮ ਹੈ ਪੜਚੋਲ ਕਰਨੀ, ਸਵਾਲ ਕਰਨੇ ਔਰ ਰਿਪੋਰਟ ਕਰਨੀ। ਕੀ ਤੁਹਾਨੂੰ ਪਤਾ ਹੈ ਉਹ ਗੋਲਡ ਦੀ ਲੁੱਟ ਕਿੰਨੀ ਖਤਰਨਾਕ ਸੀ, ਕਿੰਨੀ ਫਿਲਮੀ ਤਰੀਕੇ ਦੇ ਨਾਲ ਉਹ ਗੋਲਡ ਲੁੱਟਿਆ ਗਿਆ? ਚਲੋ ਅੱਜ ਤੁਹਾਨੂੰ ਇਸ ਘਟਨਾ ਦੇ ਬਾਰੇ ਦੱਸਦੇ ਹਾਂ। ਗੈਂਗਸਟਰ ਜੈਪਾਲ ਭੁੱਲਰ, ਜਿਸ ਦਾ ਐਨਕਾਊਂਟਰ ਹੋ ਜਾਂਦਾ ਹੈ 2021 ਦੇ ਵਿੱਚ ਕਲਕੱਤੇ ਦੇ ਵਿੱਚ, ਨਾਲ ਉਸਦੇ ਗੈਂਗਸਟਰ ਜੱਸੀ ਖਰੜ ਹੁੰਦਾ ਹੈ। ਔਰ ਗੈਂਗਸਟਰ ਜੈਪਾਲ ਭੁੱਲਰ ਦੇ ਬਾਰੇ ਕਿਹਾ ਜਾਂਦਾ ਸੀ ਕਿ ਉਹ ਇੰਨਾ ਬਰੇਨੀ ਸੀ, ਇੰਨਾ ਦਿਮਾਗੀ ਸੀ ਕਿ ਉਹ ਕਈ ਸਾਲ ਪੁਲਿਸ ਦੇ ਹੱਥ ਨਹੀਂ ਲੱਗਿਆ, ਕਿਉਂਕਿ ਨਾ ਤਾਂ ਉਹ ਫੋਨ ਯੂਜ਼ ਕਰਦਾ ਸੀ ਔਰ ਨਾ ਉਹ ਕਿਸੇ ਦੇ ਟੱਚ ਦੇ ਵਿੱਚ ਰਹਿੰਦਾ ਸੀ। ਔਰ ਸਭ ਤੋਂ ਜ਼ਿਆਦਾ ਵੱਡੀ ਗੱਲ ਉਸ ਦੇ ਨਾਂ ਨਾਲ ਲੱਗਦੀ ਸੀ ਜਦੋਂ ਉਸਨੇ ਰੌਕੀ ਫਾਜ਼ਿਲਕਾ ਨੂੰ ਮਾਰਿਆ ਸੀ ਪਰਵਾਣੂ ਕੋਲ ਜਾ ਕੇ। ਤਾਂ ਉਸ ਤੋਂ ਬਾਅਦ ਗੈਂਗਸਟਰ ਜੈਪਾਲ ਭੁੱਲਰ ਐਸਾ ਅੰਡਰਗਰਾਉਂਡ ਹੁੰਦਾ ਕਿ ਕਿਸੇ ਨੂੰ ਕੰਨੀ ਖਬਰ ਨਹੀਂ ਲੱਗਦੀ ਕਿ ਉਹ ਕਿੱਥੇ ਹੈ, ਕਿੱਥੇ ਨਹੀਂ ਹੈ। ਤਾਂ ਇਹ ਗੋਲਡ ਦੀ ਲੁੱਟ ਵੀ ਕੁਛ ਇਹੋ ਜਿਹੀ ਸੀ। 30-32 ਕਿੱਲੋ ਗੋਲਡ ਲੁੱਟਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਤੁਸੀਂ ਦੇਖੋ ਕਿਵੇਂ ਸਕੀਮ ਲੜਾਈ ਹੋਣੀ ਹੈ, ਕਿਵੇਂ ਇਸ ਨੂੰ ਅੰਜਾਮ ਦਿੱਤਾ ਹੋਣਾ ਹੈ। ਤਾਂ ਅੱਜ ਸਾਰੀ ਕਹਾਣੀ ਤੁਹਾਨੂੰ ਉਸ ਗੋਲਡ ਲੁੱਟ ਦੀ ਸੁਣਾਵਾਂਗੇ ਔਰ ਇਹ ਕਹਾਣੀ ਵੀ ਉਹ ਹੋਏਗੀ ਜੋ ਇਸ ਗੋਲਡ ਲੁੱਟ ਦੇ ਵਿੱਚ ਸ਼ਾਮਲ ਸੀ ਗੈਂਗਸਟਰ, ਉਹਨਾਂ ਦੇ ਵਿੱਚੋਂ ਇੱਕ ਗੈਂਗਸਟਰ ਨੇ ਪੁਲਿਸ ਦੇ ਕੋਲ ਜਿਹੜੇ ਆਪਣੇ ਬਿਆਨ ਦਰਜ ਕਰਾਏ, ਜਿਹੜਾ ਆਪਣਾ ਕਬੂਲਨਾਮਾ ਉਸਨੇ ਇੰਟਰੋਗੇਸ਼ਨ ਦੌਰਾਨ ਕਰਿਆ, ਉਸੇ ਬਿਆਨਾਂ ਨੂੰ ਤੁਹਾਨੂੰ ਸੁਣਾਵਾਂਗੇ ਔਰ ਉਸੇ ਬਿਆਨਾਂ ਦੇ ਆਧਾਰ ਤੇ ਰਿਪੋਰਟ ਬਣੇਗੀ, ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਇਸ ਤਰ੍ਹਾਂ ਵੀ ਹੋ ਜਾਂਦਾ। ਜਦੋਂ ਇਹ ਗੋਲਡ ਦੀ ਲੁੱਟ ਹੁੰਦੀ ਹੈ ਤਾਂ ਇਸ ਦੇ ਵਿੱਚੋਂ ਕਿਹਾ ਜਾਂਦਾ ਕਿ 10-11 ਕਿੱਲੋ ਸੋਨਾ ਜਿਹੜਾ ਉਹ ਰਿਕਵਰ ਕਰ ਲਿਆ ਸੀ ਪੁਲਿਸ ਨੇ, ਕਿਉਂਕਿ ਉਦੋਂ ਓਕੂ ਟੀਮ ਹੁੰਦੀ ਸੀ ਜਿਹੜੀ ਐਂਟੀ ਗੈਂਗਸਟਰ ਬਣਾਈ ਗਈ ਸੀ ਕੈਪਟਨ ਸਰਕਾਰ ਦੇ ਵੇਲੇ। ਜਿਵੇਂ ਅੱਜ ਕੱਲ੍ਹ AGTF ਹੈ ਤਾਂ ਉਸ ਸਮੇਂ ਓਕੂ ਸੀ। ਓਕੂ ਦੀ ਫੁੱਲ ਫਾਰਮ ਹੈ ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ। ਤਾਂ ਓਕੂ ਨੇ ਪੂਰਾ ਕੰਮ ਕੀਤਾ, ਬਖੂਬੀ ਦੇ ਨਾਲ ਸਾਰੇ ਗੈਂਗਸਟਰਾਂ ਨੂੰ ਫੜਿਆ ਸਿਵਾਏ ਜੈਪਾਲ ਭੁੱਲਰ ਦੇ। ਜੈਪਾਲ ਭੁੱਲਰ ਨੂੰ ਬਚਣ 'ਚ ਕਾਮਯਾਬ ਹੋ ਗਿਆ ਸੀ। ਜਦੋਂ ਇਹ ਲੁੱਟ ਹੋਈ ਤਾਂ 5 ਗੈਂਗਸਟਰ ਇਸ ਦੇ ਵਿੱਚ ਸ਼ਾਮਲ ਸੀ, ਜਿਸ ਦੇ ਵਿੱਚ ਜੈਪਾਲ ਭੁੱਲਰ, ਜੈਪਾਲ ਭੁੱਲਰ ਦਾ ਭਰਾ ਅੰਮ੍ਰਿਤ ਭੁੱਲਰ, ਗਗਨਦੀਪ ਜੱਜ, ਪ੍ਰਦੀਪ ਤੇ ਨਾਲ ਗੁਰਸੇਵਕ ਤੇ ਇੱਕ ਹੋਰ ਜਣਾ ਸੀ ਹਰਪ੍ਰੀਤ। ਹਰਪ੍ਰੀਤ ਪੀਰ ਮੁਹੰਮਦ ਦਾ ਰਹਿਣ ਵਾਲਾ ਸੀ ਪਿੰਡ ਦਾ, ਔਰ ਜਿਹੜਾ ਪ੍ਰਦੀਪ ਸੀ ਉਹ ਗੜਦੀਵਾਲਾ ਦਾ ਰਹਿਣ ਵਾਲਾ ਸੀ। ਔਰ ਇਹ ਗੋਲਡ ਦੀ ਲੁੱਟ ਜਦੋਂ ਹੋਈ ਤੇ ਕਿਵੇਂ ਇਹ ਸਿਲੈਕਸ਼ਨ ਹੋਈ ਕਿ ਅਸੀਂ ਆਹ ਬੈਂਕ ਲੁੱਟਣਾ ਜਾਂ ਆਹ ਫਾਈਨਾਂਸ ਕੰਪਨੀ ਲੁੱਟਣੀ ਹੈ, ਇਸ ਦੇ ਬਾਰੇ ਸਾਰੀ ਡਿਟੇਲ ਤੁਹਾਨੂੰ ਦੇ ਦਿੰਦੇ ਹਾਂ ਕਿ ਆਖਰਕਾਰ ਉਹ ਦਿਨ ਕੀ ਸੀ ਔਰ ਉਹ ਦਿਨ ਦੇ ਵਿੱਚ ਹੋਇਆ ਕੀ। ਗੈਂਗਸਟਰ ਗਗਨਦੀਪ ਜੱਜ ਜੋ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਫਿਰ ਪੁਲਿਸ ਦੇ ਕੋਲੋਂ ਕੀ ਮੰਨਿਆ ਉਹ ਤੁਹਾਨੂੰ ਦੱਸਦੇ ਹਾਂ। ਕਿਹਾ ਜਾਂਦਾ ਕਿ ਇਸ ਗੋਲਡ ਦੀ ਲੁੱਟ ਦੇ ਪਿੱਛੇ ਜਿਹੜਾ ਦਿਮਾਗ ਸੀ ਉਹ ਗੈਂਗਸਟਰ ਜੈਪਾਲ ਭੁੱਲਰ ਦਾ ਵੀ ਸੀ ਔਰ ਨਾਲ ਇੱਕ ਚੰਦੂ ਚੰਦੂ ਨਾਂ ਦਾ ਗੈਂਗਸਟਰ ਵੀ ਸਾਹਮਣੇ ਆਉਂਦਾ, ਜੋ ਕਿ ਨਾਭਾ ਜੇਲ੍ਹ ਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਬਾਅਦ ਦੇ ਵਿੱਚ ਪੁਲਿਸ ਨੇ ਲਿਆਂਦਾ ਔਰ ਉਸ ਤੋਂ ਵੀ ਪੁੱਛਗਿੱਛ ਕੀਤੀ। ਹਾਲਾਂਕਿ ਇਹ ਗੱਲਾਂ ਚੱਲਦੀਆਂ ਰਹੀਆਂ। ਤੇ ਹੁਣ ਆਉਣੇ ਆ ਇਸ ਗੋਲਡ ਦੀ ਲੁੱਟ ਦੇ ਉੱਪਰ। ਗੈਂਗਸਟਰ ਗਗਨਦੀਪ ਜੱਜ ਪੁਲਿਸ ਦੇ ਕੋਲ ਜਿਹੜੇ ਬਿਆਨ ਦਿੰਦਾ, ਉਹਨਾਂ ਦੇ ਵਿੱਚੋਂ ਕਹਿੰਦਾ ਕਿ ਮੈਂ ਤੇ ਅਮਰਤ ਯਾਨੀ ਕਿ ਜੈਪਾਲ ਦਾ ਭਰਾ ਇਕੱਠੇ ਅਸੀਂ ਚੰਡੀਗੜ੍ਹ ਦੇ ਵਿੱਚ ਸੈਕਟਰ 37 ਦੇ ਵਿੱਚ ਰਹਿੰਦੇ ਸੀ ਔਰ ਸਾਨੂੰ ਇੱਕ ਦਿਨ ਗੈਂਗਸਟਰ ਜੈਪਾਲ ਦਾ ਫੋਨ ਆਉਂਦਾ, ਜੋ ਕਿ ਪਹਿਲਾਂ ਤੋਂ ਸਕੀਮ ਲੜਾ ਰਿਹਾ ਸੀ ਕਿ ਕੁਛ ਲੁੱਟਣਾ ਹੈ, ਕੋਈ ਵੱਡੀ ਲੁੱਟ ਕਰਨੀ ਹੈ। ਉਸਨੇ ਕਿਹਾ ਕਿ ਜੈਪਾਲ ਨੇ ਬਹੁਤ ਸਾਰਾ ਦਿਮਾਗ ਲਾਇਆ ਸੀ ਸਭ ਦੇ ਪਿੱਛੇ ਕਿ ਕਿਵੇਂ ਕਿਸੇ ਲੁੱਟ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ। ਤਾਂ ਉਸ ਤੋਂ ਬਾਅਦ ਉਹ ਕਹਿੰਦਾ ਕਿ ਅਸੀਂ ਇਹ ਸੋਚਿਆ ਕਿ ਕੋਈ ਕੈਸ਼ ਵੈਨ ਲੁੱਟ ਲਈਏ ਤੇ ਨਾਲ ਹੀ ਉਸਨੇ ਸੋਚਿਆ ਕਿ ਕੈਸ਼ ਵੈਨ ਜਿਹੜਾ ਲੁੱਟਣੀ ਔਖਾ ਕੰਮ ਹੈ ਔਰ ਨਾਲ ਹੀ ਉਸਨੇ ਕਿਹਾ ਕਿ ਸਿੱਧੇ ਤੌਰ ਤੇ ਨਾਮ ਗੈਂਗਸਟਰ ਜੈਪਾਲ ਦਾ ਲੱਗਣਾ ਕਿ ਇਸਨੇ ਲੁੱਟੀ ਹੈ। ਤਾਂ ਗਗਨਦੀਪ ਜੱਜ ਕਹਿੰਦਾ ਕਿ ਅਸੀਂ ਪਹਿਲਾਂ ਸੋਚਿਆ ਕਿ ਕੈਸ਼ ਵੈਨ ਲੁੱਟ ਲੈਂਦੇ ਹਾਂ, ਪਰ ਉਸਨੇ ਕਿਹਾ ਕਿ ਬਾਅਦ ਦੇ ਵਿੱਚ ਅਸੀਂ ਸਾਰਿਆਂ ਨੇ ਸਲਾਹ ਬਣਾਈ ਕਿ ਕੈਸ਼ ਵੈਨ ਨਹੀਂ ਲੁੱਟਣੀ, ਗੋਲਡ ਲੁੱਟਦੇ ਹਾਂ।
ਤਾਂ ਉਸਨੇ ਆਪਣੇ ਬਿਆਨਾਂ ਦੇ ਵਿੱਚ ਇਹ ਗੱਲਾਂ ਕਹੀਆਂ ਔਰ ਉਸਨੇ ਫਿਰ ਦੱਸਿਆ ਕਿ ਇਹ ਗੋਲਡ ਦੀ ਲੁੱਟ ਦੀ ਯੋਜਨਾ ਜਦੋਂ ਬਣਨ ਲੱਗੀ ਤਾਂ ਫਿਰ ਅਸੀਂ ਦੋ ਫਾਈਨਾਂਸ ਬੈਂਕ ਜਿਹੜੇ ਸੀ ਉਹ ਦੇਖੇ, ਖਾਸ ਤੌਰ ਤੇ ਲੁਧਿਆਣਾ ਜ਼ਿਲ੍ਹੇ ਦੇ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡਾ ਸਾਰੇ ਗੈਂਗਸਟਰਾਂ ਦਾ ਵਾਹ ਵਾਸਤਾ, ਜਿੰਨਿਆਂ ਨੇ ਅਸੀਂ ਲੁੱਟਣਾ ਸੀ, ਸਾਰਿਆਂ ਦਾ ਵਾਹ ਵਾਸਤਾ ਲੁਧਿਆਣਾ ਜ਼ਿਲ੍ਹੇ ਦੇ ਨਾਲ ਸੀ ਔਰ ਅਸੀਂ ਇੱਥੋਂ ਦੇ ਰਾਹਾਂ ਨੂੰ ਪੂਰੀ ਚੰਗੀ ਤਰ੍ਹਾਂ ਜਾਣਦੇ ਸੀ, ਕਿੱਥੋਂ ਨਿਕਲਣਾ, ਕਿੱਥੇ ਵੜਨਾ, ਸੜਕ ਕਿੱਥੇ ਜਾਊ, ਸੌ ਕੁਛ ਹੁੰਦਾ। ਤਾਂ ਉਹ ਕਹਿੰਦੇ ਕਿ ਅਸੀਂ ਸਾਰਾ ਕੁਝ ਬਖੂਬੀ ਜਾਣਦੇ ਸੀ। ਇੱਕ ਚੁਣਿਆ ਗਿਆ ਗਿੱਲ ਰੋਡ ਵਾਲਾ ਤੇ ਦੂਜਾ ਕਹਿੰਦੇ ਅਸੀਂ ਚੁਣਿਆ ਸਿੱਧਵਾਂ ਬੇਟ ਵਾਲੀ ਬ੍ਰਾਂਚ। ਤਾਂ ਉਹ ਕਹਿੰਦੇ ਕਿ ਸਾਨੂੰ ਗਿੱਲ ਰੋਡ ਵਾਲੀ ਬ੍ਰਾਂਚ ਜਿਹੜੀ ਹੈ ਉਹ ਜਚੀ, ਜਿੱਥੋਂ ਨਿਕਲਣਾ ਵੀ ਸੌਖਾ ਸੀ, ਜਿੱਥੋਂ ਅਸਕੇਪ ਕਰਨਾ ਵੀ ਸੌਖਾ ਸੀ। ਤਾਂ ਗੈਂਗਸਟਰ ਗਗਨਦੀਪ ਜੱਜ ਕਹਿੰਦਾ ਹੈ ਕਿ IIFL gold loan finance ਜਿਹੜੀ ਗਿੱਲ ਰੋਡ ਤੇ ਬ੍ਰਾਂਚ ਸੀ ਉਹ ਲੁੱਟਣ ਦੀ ਯੋਜਨਾ ਬਣੀ ਤੇ ਅਸੀਂ ਵਾਰੋ-ਵਾਰੀ ਜਾਂਦੇ ਉਸ ਬ੍ਰਾਂਚ ਦੇ ਵਿੱਚ, ਅਸੀਂ ਦੇਖ ਕੇ ਆਉਂਦੇ ਕਿ ਕਿਵੇਂ ਮਾਹੌਲ ਹੁੰਦਾ, ਕਿੰਨਾ ਸਟਾਫ ਹੁੰਦਾ ਔਰ ਕਿੰਨੇ ਸਿਕਿਉਰਿਟੀ ਗਾਰਡ ਨੇ, ਯਾਨੀ ਕਿ ਪੂਰੀ ਰੈਕੀ ਇਹਨਾਂ ਨੇ ਕੀਤੀ। ਇਹਨਾਂ ਨੇ ਇੱਥੋਂ ਤੱਕ ਵੀ ਦੇਖ ਲਿਆ ਸੀ ਕਿ ਸਿਕਿਉਰਿਟੀ ਗਾਰਡ ਉੱਥੇ ਇੱਕ ਹੀ ਤੈਨਾਤ ਰਹਿੰਦਾ ਤੇ ਨਾਲ ਹੀ ਇਹ ਕਹਿੰਦੇ ਕਿ ਜਿਹੜਾ ਹੂਟਰ ਲੱਗਿਆ ਹੁੰਦਾ ਉਹ ਬਾਹਰ ਲੱਗਿਆ ਹੋਇਆ ਸੀ। ਤੇ ਅਸੀਂ ਇਹ ਵੀ ਗੱਲ ਨੋਟ ਕੀਤੀ, ਇਹ ਕਹਿੰਦੇ ਕਿ ਉਸ ਬ੍ਰਾਂਚ ਦੇ ਵਿੱਚ ਸਿਰਫ 4 ਜਣੇ ਸੀ, 2 ਮਹਿਲਾਵਾਂ ਸੀ ਤੇ 2 ਉਹਨਾਂ ਦੇ ਵਿੱਚੋਂ ਆਦਮੀ ਸੀ। ਤਾਂ ਇਹਨਾਂ ਨੇ ਕਿਹਾ ਕਿ ਇਹ ਸੌਖਾ ਲੱਗਦਾ ਲੁੱਟਣਾ ਤੇ ਫਿਰ ਕਹਿੰਦੇ ਅਸੀਂ ਪੂਰੀ ਸਕੀਮ ਪਾਈ ਕਿ ਲੁੱਟੀਏ ਕਿਵੇਂ। ਤਾਂ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਸਾਨੂੰ ਇੱਕ ਇਹ ਵੀ ਗੱਲ ਜਚੀ ਕਿ ਇਹ ਗਰਾਊਂਡ ਫਲੋਰ ਤੇ ਸੀ ਬ੍ਰਾਂਚ। ਤਾਂ ਗੈਂਗਸਟਰ ਗਗਨ ਜੱਜ ਕਹਿੰਦਾ ਕਿ ਵਾਰਦਾਤ ਕਰਨ ਤੋਂ ਪਹਿਲਾਂ ਜੈਪਾਲ ਨੇ ਮੈਨੂੰ ਕੋਈ ਪਨਾਹ ਵਾਲੀ ਜਗ੍ਹਾ ਲੱਭਣ ਨੂੰ ਕਿਹਾ ਕਿ ਕੋਈ ਠਹਿਰ ਲੱਭ ਜਿੱਥੇ ਅਸੀਂ ਰਹਿ ਸਕੀਏ ਇਸ ਵਾਰਦਾਤ ਦੇ ਵੇਲੇ। ਤਾਂ ਗੈਂਗਸਟਰ ਗਗਨਦੀਪ ਜੱਜ ਨੇ ਕਿਹਾ ਕਿ ਹਰਪ੍ਰੀਤ ਸਿੰਘ ਨਾਂ ਦਾ ਇੱਕ ਸ਼ਖਸ ਹੈਗਾ ਔਰ ਉਸ ਦੇ ਕੋਲ ਅਸੀਂ ਰਹਿ ਸਕਦੇ ਹਾਂ। ਤਾਂ ਉਸ ਤੋਂ ਬਾਅਦ ਜਿਹੜਾ ਇਹ ਹਰਪ੍ਰੀਤ ਸੀ, ਇਹ ਸੀ ਪੀਰ ਮੁਹੰਮਦ ਪਿੰਡ ਦਾ ਰਹਿਣ ਵਾਲਾ। ਤੇ ਉਸ ਤੋਂ ਬਾਅਦ ਇਹ ਰੈਕੀ ਕਰਨ ਵੀ ਜਾਂਦੇ ਨੇ। ਗਗਨਦੀਪ ਜੱਜ ਕਹਿੰਦਾ ਕਿ ਅਸੀਂ 2 ਵਾਰ ਇਸ ਜਗ੍ਹਾ ਦੀ ਰੈਕੀ ਕੀਤੀ ਔਰ ਸਾਡੇ ਸਾਰਿਆਂ ਦੇ ਕੋਲ ਹਥਿਆਰ ਤਾਂ ਕਹਿੰਦਾ ਪਹਿਲਾਂ ਤੋਂ ਹੀ ਮੌਜੂਦ ਸੀ। ਕਹਿੰਦਾ ਮੇਰੇ ਕੋਲ 30 ਬੋਰ ਦਾ ਪਿਸਟਲ ਸੀ ਤੇ ਇੱਕ ਚਾਕੂ ਸੀ ਤੇ ਜੈਪਾਲ ਕੋਲ 9mm ਦਾ ਪਿਸਟਲ ਸੀ, ਅੰਮ੍ਰਿਤ ਭੁੱਲਰ ਕੋਲ 32 ਬੋਰ ਦਾ ਰਿਵਾਲਵਰ ਸੀ ਤੇ ਪ੍ਰਦੀਪ ਕੋਲ 30 ਸੀ। ਤਾਂ ਇਸ ਤੋਂ ਬਾਅਦ ਇਹ ਕਹਿੰਦਾ ਕਿ ਅਸੀਂ ਇੱਕ ਸਿਆਜ ਸਾਡੇ ਕੋਲ ਮਰੂਤੀ ਗੱਡੀ ਸੀ ਜੋ ਕਿ 2 ਨੰਬਰ ਦੀ ਸੀ ਔਰ ਕਹਿੰਦਾ ਅਸੀਂ ਉਸ ਦੇ ਵਿੱਚ ਬੈਠ ਕੇ ਡੇਲੀ ਜਾਂਦੇ ਸੀ ਔਰ ਗਿੱਲ ਰੋਡ ਤੇ ਬਣੀ ਇਸ ਗੋਲਡ ਫਾਈਨਾਂਸ ਬ੍ਰਾਂਚ ਦੀ ਰੈਕੀ ਕਰਦੇ ਸੀ। ਤਾਂ ਇਸ ਤੋਂ ਬਾਅਦ ਕਹਿੰਦਾ ਕਿ ਅਸੀਂ ਇਹ ਸਾਰਾ ਕੁਝ ਭਾਂਪ ਲਿਆ ਕਿ ਹੁਣ ਇੱਥੇ ਡਾਕਾ ਵੱਜ ਸਕਦਾ ਤੇ ਅਖੀਰ ਇਹਨਾਂ ਨੇ ਡੇਟ ਚੁਣੀ 17 ਫਰਵਰੀ 2020।
ਠੰਡ ਦਾ ਸਮਾਂ ਹੁੰਦਾ ਤੇ ਉਸ ਦੇ ਵਿੱਚ ਇਹ ਕਹਿੰਦਾ ਕਿ ਸਾਡੀ ਯੋਜਨਾ ਦੇ ਵਿੱਚ ਇੱਕ ਹੋਰ ਗੱਲ ਦੇਖੋ ਦੋਸਤੋ ਤੁਸੀਂ, ਜੋ ਕਿ ਬਹੁਤ ਅਹਿਮ ਹੈ ਇਸ ਗੱਲ। ਗਗਨਦੀਪ ਜੱਜ ਕਹਿੰਦਾ ਕਿ ਸਾਡੀ ਯੋਜਨਾ ਦੇ ਵਿੱਚ, ਸਾਡੀ ਸਕੀਮ ਦੇ ਵਿੱਚ ਇੱਕ ਗੱਲ ਹੋਰ ਸੀ ਕਿ ਜੇ ਕੋਈ ਜਾਣਾ ਫੜਿਆ ਗਿਆ ਤਾਂ ਉਸ ਜਾਣੇ ਨੂੰ ਅਸੀਂ ਪੁਲਿਸ ਦੇ ਕੋਲੋਂ ਛੁਡਵਾ ਲਾਂਗੇ। ਕਹਿੰਦੇ ਅਸੀਂ ਇਹ ਵਾਅਦਾ ਕੀਤਾ ਸੀ, ਯਾਨੀ ਕਿ ਬੈਠ ਕੇ, ਕਿ ਜੇ ਭਾਈ ਕੋਈ ਕੱਲ੍ਹ ਨੂੰ ਇਸ ਗੋਲਡ ਦੀ ਲੁੱਟ ਦੇ ਵਿੱਚ ਫੜਿਆ ਜਾਂਦਾ ਆਪਣੇ ਚੋਂ ਇੱਕ ਜਾਣਾ, ਤਾਂ ਅਸੀਂ ਉਸ ਨੂੰ ਪੁਲਿਸ ਦੀ ਕਸਟਡੀ ਚੋਂ ਭਜਾ ਕੇ ਲੈ ਕੇ ਜਾਣਾ। ਉਹਨੇ ਇਸ ਦਾ ਤਰਕ ਦਿੱਤਾ, ਕਹਿੰਦਾ ਕਿ ਸੁੱਖਾ ਕਾਹਲਵਾਂ ਮਾਰਿਆ ਸੀ ਜੈਪਾਲ ਭੁੱਲਰ ਨੇ ਔਰ ਪੁਲਿਸ ਦੀ ਕਸਟਡੀ ਸੀ ਉਦੋਂ, ਤੇ ਨਾਲ ਹੀ ਉਸਨੇ ਕਿਹਾ ਕਿ ਜੈਪਾਲ ਨੂੰ ਇਸ ਦਾ ਪੂਰਾ ਐਕਸਪੀਰੀਅੰਸ ਸੀ ਕਿ ਕਿਵੇਂ ਪੁਲਿਸ ਦੀ ਕਸਟਡੀ ਦੇ ਵਿੱਚੋਂ ਬੰਦੇ ਨੂੰ ਛਡਾਉਣਾ ਹੈ, ਕਿਵੇਂ ਉਸ ਨੂੰ ਪੁਲਿਸ ਦੀ ਕਸਟਡੀ ਦੇ ਵਿੱਚੋਂ ਭਜਾ ਕੇ ਲੈ ਜਾਣਾ ਹੈ। ਇਹ ਕਹਿੰਦੇ ਕਿ ਅਸੀਂ ਇੱਥੋਂ ਤੱਕ ਵੀ ਸੋਚ ਲਿਆ ਸੀ ਕਿ ਜੇ ਕੱਲ੍ਹ ਨੂੰ ਸਾਨੂੰ ਕੋਈ ਪੁਲਿਸ ਵਾਲਾ ਉੱਥੇ ਮਾਰਨਾ ਵੀ ਪੈ ਗਿਆ ਮੌਕੇ ਤੇ ਤਾਂ ਵੀ ਕੋਈ ਚੱਕਰ ਨਹੀਂ। ਤੇ ਨਾਲ ਹੀ ਇਸਨੇ ਕਿਹਾ ਕਿ ਜੈਪਾਲ ਨੂੰ Nabha jail break ਦਾ ਵੀ ਪੂਰਾ ਤਜਰਬਾ ਸੀ। ਤੁਹਾਨੂੰ ਪਤਾ Nabha jail break ਜਿਹੜੀ ਹੋਈ ਉਸ ਦੇ ਵਿੱਚ ਕਿਸ ਪ੍ਰਕਾਰ ਉੱਥੋਂ ਭੱਜੇ ਸਾਰੇ ਵਿੱਕੀ ਗੌਂਡਰ ਵਾਲੇ ਸਾਰੇ, ਹਨਾ, ਕੈਦੀ ਸੀ ਜਿੰਨੇ ਵੀ। ਤਾਂ ਇਹ ਸਭ ਦੇ ਵਿਚਾਲੇ ਦੋਸਤੋ ਹੁਣ ਆਉਂਦਾ ਵਾਰਦਾਤ ਵਾਲਾ ਦਿਨ। ਤਾਂ ਗਗਨਦੀਪ ਜੱਜ ਕਹਿੰਦਾ ਕਿ ਵਾਰਦਾਤ ਵਾਲੇ ਦਿਨ ਅਸੀਂ ਚਾਰ ਜਣੇ, ਕਹਿੰਦਾ ਕਿ ਮੈਂ, ਜੈਪਾਲ, ਅਮਰਤ ਤੇ ਪ੍ਰਦੀਪ ਸਿਆਜ਼ ਕਾਰ ਦੇ ਵਿੱਚ ਪੀਰ ਮੁਹੰਮਦ ਪਿੰਡ ਤੋਂ ਨਿਕਲੇ ਸਵੇਰੇ 3:30 ਵਜੇ ਤੇ ਅਸੀਂ 6 ਵਜੇ ਦੇ ਕਰੀਬ ਕਹਿੰਦਾ ਲੁਧਿਆਣੇ ਪਹੁੰਚ ਗਏ। ਔਰ ਪੀਰ ਮੁਹੰਮਦ ਤੋਂ ਚੱਲਣ ਸਮੇਂ ਕਾਰ ਨੂੰ ਕਹਿੰਦਾ ਮੈਂ ਚਲਾ ਰਿਹਾ ਸੀ ਤੇ ਸਭ ਤੋਂ ਮੂਹਰੇ ਬੈਠਾ ਸੀ ਜੈਪਾਲ ਭੁੱਲਰ ਕੰਡਕਟਰ ਸੀਟ ਤੇ। ਤਾਂ ਕਹਿੰਦਾ 6, 6:30 ਵਜੇ ਅਸੀਂ ਸਵੇਰੇ ਉਹੀ ਬ੍ਰਾਂਚ IIFL gold finance ਦੇ ਬਾਹਰ ਗੱਡੀ ਲਾਤੀ ਤੇ ਉਸ ਤੋਂ ਬਾਅਦ ਜੋ ਹੂਟਰ ਲੱਗਿਆ ਸੀ ਉੱਥੇ, ਉਸ ਹੂਟਰ ਦੀਆਂ ਤਾਰਾਂ ਕੱਟੀਆਂ। ਪਹਿਲਾ ਕੰਮ ਕਹਿੰਦਾ ਅਸੀਂ ਸਭ ਤੋਂ ਜਾ ਕੇ ਕੀਤਾ। ਤੁਸੀਂ ਦੇਖੋ, ਇੱਕ ਗੱਲ ਸੋਚਣ ਵਾਲੀ ਹੈ, ਇੱਕ ਗੱਲ ਦੇਖਣ ਵਾਲੀ ਹੈ ਕਿ ਜੈਪਾਲ ਇਸ ਲੁੱਟ ਦੇ ਵਿੱਚ ਅੰਦਰ ਨਹੀਂ ਗਿਆ ਸੀ। ਗਗਨਦੀਪ ਜੱਜ ਕਹਿੰਦਾ ਕਿ ਉਹ ਗੱਡੀ ਦੇ ਵਿੱਚ ਹੀ ਬੈਠਾ ਸੀ, ਡਰਾਈਵਰ ਸੀਟ ਤੇ ਆ ਗਿਆ ਸੀ। ਕਹਿੰਦਾ ਅਸੀਂ ਚਾਰ ਜਾਣੇ ਅੰਦਰ ਜਾਂਦੇ ਆ ਤੇ ਉਹ ਸਾਨੂੰ ਬਾਹਰੋਂ ਵਾਕੀ ਟਾਕੀ ਦੇ ਨਾਲ ਹੀ ਪੂਰੇ ਜਿਹੜਾ ਹੈਗਾ ਕਹਿ ਸਕਦੇ ਹਾਂ ਕਿ ਗਾਈਡ ਕਰ ਰਿਹਾ ਸੀ, ਸਾਨੂੰ ਦੱਸ ਰਿਹਾ ਸੀ, ਸਾਡੇ ਟੱਚ ਦੇ ਵਿੱਚ ਸੀ, ਪਰ ਜੈਪਾਲ ਅੰਦਰ ਨਹੀਂ ਉੱਥੇ ਗਿਆ ਸੀਗਾ। ਤਾਂ ਫਿਰ ਇਹ ਹੂਟਰ ਦੀਆਂ ਤਾਰਾਂ ਕੱਟਣ ਤੋਂ ਬਾਅਦ ਆਪਣੇ ਇੱਕ ਸਾਥੀ ਨੂੰ, ਜਿਸ ਦਾ ਨਾਮ ਗੁਰਸੇਵਕ ਸੀ, ਉਸ ਨੂੰ ਲੈਣ ਚਲੇ ਜਾਂਦੇ ਆ ਤੇ ਫਿਰ 8, 8:30 ਵਜੇ ਇਹ ਆਉਂਦੇ ਆ ਤੇ ਉਸ ਸਮੇਂ ਇਹ ਵਾਰਦਾਤ ਵਾਲੀ ਜਗ੍ਹਾ ਦੇ ਉੱਪਰ ਦੁਬਾਰਾ ਪਹੁੰਚ ਜਾਂਦੇ ਆ। ਤੇ ਫਿਰ ਇਹ ਗੱਲ ਇਹ ਵੀ ਲਿਖਦਾ ਕਿ ਸਾਡੇ ਕੋਲ ਹਥਿਆਰ ਵੀ ਉਸ ਸਮੇਂ ਮੌਜੂਦ ਸੀ। ਤਾਂ ਇਹ ਕਹਿੰਦਾ ਕਿ ਮੈਂ ਤੇ ਅਮਰਤ ਅੱਗੇ ਸੀ ਤੇ ਸੇਵਕ ਤੇ ਪ੍ਰਦੀਪ ਸਾਡੇ ਪਿੱਛੇ ਬੈਠੇ ਸੀ ਔਰ ਜੈਪਾਲ ਗੱਡੀ ਦੇ ਵਿੱਚ ਹੀ ਡਰਾਈਵਰ ਸੀਟ ਤੇ ਬੈਠ ਗਿਆ ਤੇ ਅਸੀਂ ਅੰਦਰ ਬ੍ਰਾਂਚ ਦੇ ਚਲੇ ਗਏ ਲੁੱਟ ਕਰਨ ਦੇ ਲਈ। ਤਾਂ ਗੈਂਗਸਟਰ ਗਗਨਦੀਪ ਜੱਜ ਕਹਿੰਦਾ ਕਿ ਅਸੀਂ ਦੋ ਦੋ ਦੇ ਗਰੁੱਪ ਬਣਾ ਲੈਂਦੇ ਹਾਂ, ਦੋ ਜਣੇ ਬਾਹਰ ਖੜੇ ਸੀ, ਦੋ ਜਣੇ ਅੰਦਰ ਸੀ। ਕਹਿੰਦਾ ਮੇਰੇ ਕੋਲ ਚਾਕੂ ਸੀ ਤੇ ਮੈਂ ਚਾਕੂ ਦੇ ਸਹਾਰੇ ਜਿਹੜਾ ਉੱਥੇ ਜਾ ਕੇ ਕਿਹਾ, ਜਿਹੜਾ ਉੱਥੇ ਮੈਨੇਜਰ ਸੀ ਉਸ ਨੂੰ ਕਿਹਾ ਕਿ ਜਿਹੜਾ OTP ਵਾਲਾ ਪਾਸਵਰਡ ਲੱਗਿਆ ਹੁੰਦਾ ਤੇ ਉਹ ਦਰਵਾਜ਼ਾ ਖੋਲ੍ਹ ਦੇ ਜਿਸ ਦੇ ਵਿੱਚ ਸੋਨਾ ਹੁੰਦਾ। ਤੇ ਉਸ ਤੋਂ ਬਾਅਦ ਕਹਿੰਦਾ ਕਿ ਸਾਨੂੰ ਦੇਖ ਕੇ ਸਾਰੇ ਘਬਰਾ ਗਏ, ਅਸੀਂ ਸਿਰਫ ਇੰਨਾ ਜਾ ਕੇ ਕਿਹਾ ਕਿ ਸਾਡੀ ਤੁਹਾਡੇ ਨਾਲ ਕੋਈ ਨਿੱਜੀ ਲੜਾਈ ਨਹੀਂ ਹੈ, ਅਸੀਂ ਤਾਂ ਇੱਥੇ ਲੁੱਟ ਕਰਨ ਦੇ ਲਈ ਆਏ ਹਾਂ ਤੇ ਅਸੀਂ ਇੱਥੋਂ ਚਲੇ ਜਾਣਾ। ਤੇ ਉਸ ਤੋਂ ਬਾਅਦ ਕਹਿੰਦਾ ਅਸੀਂ ਜਿੰਨਾ ਸੋਨਾ ਸੀ ਸਾਰਾ ਸੋਨਾ ਜਿਹੜਾ ਅਸੀਂ ਕੱਢ ਲਿਆ ਸੇਫ ਦੇ ਵਿੱਚੋਂ, ਕਿਉਂਕਿ ਚਾਬੀ ਮੈਨੇਜਰ ਖੋਲ੍ਹ ਦਿੰਦਾ ਜਦੋਂ ਇਹ ਇੰਨਾ ਡਰਾਉਂਦੇ ਨੇ ਉਸ ਨੂੰ। ਤੇ ਬਾਅਦ ਦੇ ਵਿੱਚ ਸਾਰਾ ਜਿਹੜਾ ਸੋਨਾ ਚਾਰ ਬੈਗਾਂ ਦੇ ਵਿੱਚ ਪਾ ਕੇ ਤੇ ਗਗਨਦੀਪ ਜੱਜ ਕਹਿੰਦਾ ਅਸੀਂ DVR ਜਿਹੜੀ ਲੱਗੀ ਸੀ ਸੇਫ ਰੂਮ 'ਚ ਉਹ ਵੀ ਨਾਲ ਪੱਟ ਕੇ ਆਪਦੇ ਲੈ ਆਏ ਸੀ। ਤਾਂ ਗੈਂਗਸਟਰ ਗਗਨਦੀਪ ਜੱਜ ਦੋਸਤੋ ਇੱਕ ਹੋਰ ਇੰਟਰਸਟਿੰਗ ਗੱਲ ਇਸ ਦੇ ਵਿੱਚ ਦੱਸਦਾ ਹੈ। ਗੈਂਗਸਟਰ ਗਗਨਦੀਪ ਜੱਜ ਕਹਿੰਦਾ ਹੈ ਕਿ ਅਸੀਂ ਜਦੋਂ ਅੰਦਰ ਜਾਣਾ ਸੀ, ਗੱਡੀ 'ਚੋਂ ਅਸੀਂ ਨਿਕਲ ਰਹੇ ਸੀ ਤਾਂ ਅਸੀਂ ਦੇਖਿਆ ਕਿ ਇੱਕ ਕਸਟਮਰ ਅੰਦਰ ਗਿਆ ਹੋਇਆ। ਕਹਿੰਦੇ ਕਿ ਅਸੀਂ ਸੋਚਿਆ ਕਿ ਚਲੋ ਕਸਟਮਰ ਨੂੰ ਬਾਹਰ ਆ ਜਾਣ ਦਿਓ, ਫਿਰ ਅਸੀਂ ਜਾਵਾਂਗੇ। ਫਿਰ ਜਦੋਂ ਕਸਟਮਰ ਬਾਹਰ ਆ ਜਾਂਦਾ ਤੇ ਫਿਰ ਇਹ ਚਾਰ ਜਾਣੇ ਜਾਂਦੇ ਨੇ ਤੇ ਦੋ ਦੋ ਵਾਕੀ ਟਾਕੀ ਇਹਨਾਂ ਦੇ ਕੋਲ ਹੁੰਦੇ ਨੇ, ਇੱਕ ਗੈਂਗਸਟਰ ਗਗਨਦੀਪ ਜੱਜ ਕੋਲ ਹੁੰਦਾ ਤੇ ਇੱਕ ਹੁੰਦਾ ਜੈਪਾਲ ਦੇ ਵਿੱਚ। ਤੇ ਜੈਪਾਲ ਗੱਡੀ ਦੇ ਵਿੱਚ ਹੀ ਬੈਠਾ ਹੁੰਦਾ, ਉਹ ਇਹਨਾਂ ਦੀ ਉਡੀਕ ਕਰ ਰਿਹਾ ਹੁੰਦਾ ਕਿ ਕਦੋਂ ਇਹ ਲੁੱਟ ਕਰਕੇ ਆ ਜਾਣ ਤੇ ਫਿਰ ਅਸੀਂ ਇੱਥੋਂ ਨਿਕਲ ਜਾਈਏ। ਤੇ ਗੈਂਗਸਟਰ ਗਗਨਦੀਪ ਜੱਜ ਕਹਿੰਦਾ ਕਿ ਜਦੋਂ ਅਸੀਂ ਸਾਰਾ ਕੁਝ ਲੁੱਟ ਲਿਆ ਤੇ ਉਸ ਤੋਂ ਬਾਅਦ ਅਸੀਂ ਬੈਂਕ ਦੇ ਸਾਰੇ ਮੁਲਾਜ਼ਮਾਂ ਨੂੰ ਰੱਸੀਆਂ ਦੇ ਨਾਲ ਬ੍ਰਾਂਚ ਦੇ ਅੰਦਰ ਹੀ ਬੰਨ੍ਹਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਨ੍ਹ ਕੇ ਤੇ ਫਿਰ ਅਸੀਂ ਬਾਹਰ ਆਏ ਤੇ ਬਾਹਰ ਆ ਕੇ ਅਸੀਂ ਜੰਦਾ ਲਾ ਕੇ ਉੱਥੋਂ ਨਿਕਲ ਗਏ। ਤੇ ਫਿਰ ਗਗਨਦੀਪ ਜੱਜ ਕਹਿੰਦਾ ਮੈਂ ਵਾਕੀ ਟਾਕੀ ਦੇ ਨਾਲ ਜੈਪਾਲ ਨੂੰ ਕਹਿਤਾ ਕਿ ਗੱਡੀ ਬ੍ਰਾਂਚ ਦੇ ਬਾਹਰ ਲੈ ਕੇ ਆ ਜੇ। ਕਹਿੰਦਾ ਨਾਲ ਦੀ ਨਾਲ ਗੱਡੀ ਜਦੋਂ ਬ੍ਰਾਂਚ ਦੇ ਬਾਹਰ ਆ ਗਈ ਤੇ ਫਿਰ ਅਸੀਂ ਉੱਥੋਂ ਨਿਕਲ ਗਏ ਸਾਰੇ ਜਾਣੇ। ਸਾਡੇ ਕੋਲ ਬੈਗ ਸੀ ਚਾਰ ਜਿਨ੍ਹਾਂ ਦੇ ਵਿੱਚ ਗੋਲਡ ਸੀ। ਤਾਂ ਗੈਂਗਸਟਰ ਗਗਨਦੀਪ ਜੱਜ ਕਹਿੰਦਾ ਕਿ ਅਸੀਂ ਜਦੋਂ ਗੱਡੀ ਦੇ ਵਿੱਚ ਬੈਠੇ ਤੇ ਉਸ ਸਮੇਂ ਅਸੀਂ ਇੱਕ ਲਾਈਟ ਛੱਡ ਕੇ ਦੂਜੀਆਂ ਲਾਈਟਾਂ ਤੇ ਅੰਮ੍ਰਿਤ, ਜੋ ਕਿ ਗੈਂਗਸਟਰ ਜੈਪਾਲ ਭੁੱਲਰ ਦਾ ਭਰਾ, ਕਹਿੰਦਾ ਅਸੀਂ ਉਸ ਨੂੰ ਉਤਾਰਤਾ। ਉਸ ਨੂੰ ਕਹਿੰਦਾ ਤਾਂ ਉਤਾਰਿਆ ਕਿ ਉਹ ਇਹ ਦੇਖ ਸਕੇ ਕਿ ਪੁਲਿਸ ਕਿੰਨੇ ਟਾਈਮ ਬਾਅਦ ਆਉਂਦੀ ਹੈ। ਤੁਸੀਂ ਦੇਖੋ ਕਿੰਨਾ ਸ਼ਾਤਰ ਦਿਮਾਗ ਸੀ। ਇਹ ਗੱਲ ਵੀ ਪੂਰੇ ਧਿਆਨ ਦੇ ਵਿੱਚ ਸੀ ਕਿ ਕਿੰਨਾ ਟਾਈਮ ਸਾਡੇ ਕੋਲ ਹੈਗਾ ਭੱਜਣ ਦੇ ਲਈ ਔਰ ਕਿੰਨੇ ਟਾਈਮ ਦੇ ਵਿੱਚ ਅਸੀਂ ਪੂਰੀ ਅੱਗੇ ਕਾਰਵਾਈ ਕਰ ਸਕਦੇ ਹਾਂ। ਪੂਰੀ ਪਲੈਨਿੰਗ ਦੇ ਨਾਲ ਸਾਰਾ ਕੁਝ ਕੀਤਾ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਗੈਂਗਸਟਰ ਗਗਨਦੀਪ ਜੱਜ ਕਹਿੰਦਾ ਕਿ ਅੰਮ੍ਰਿਤ ਨੂੰ ਅਸੀਂ ਲਾਈਟਾਂ ਤੇ ਉਤਾਰਤਾ ਤੇ ਫਿਰ ਅਸੀਂ ਉੱਥੋਂ ਨਿਕਲ ਗਏ। ਤਾਂ ਕਹਿੰਦਾ ਉਸ ਦੇ ਕੋਲ ਜਿਹੜਾ ਪਿਸਟਲ ਸੀ ਅਸੀਂ ਉਹ ਵੀ ਉਸ ਤੋਂ ਵਾਪਸ ਲੈ ਲਿਆ, ਅਸੀਂ ਆਪਣੇ ਕੋਲ ਰੱਖ ਲਿਆ। ਤੇ ਫਿਰ ਕਹਿੰਦਾ ਸਾਡੇ ਕੋਲ ਦੋ ਨੰਬਰ ਹੁੰਦੇ ਸੀ, ਦੋਨੇ ਬਾਹਰ ਦੇ ਨੰਬਰ ਸੀ, ਇੱਕ ਅੰਮ੍ਰਿਤ ਦੇ ਕੋਲ ਸੀ, ਇੱਕ ਗਗਨਦੀਪ ਜੱਜ ਕਹਿੰਦਾ ਮੇਰੇ ਕੋਲ ਸੀ। ਜੈਪਾਲ ਭੁੱਲਰ ਤਾਂ ਤੁਹਾਨੂੰ ਦੱਸਿਆ ਦੋਸਤੋ ਫੋਨ ਰੱਖਦੇ ਹੀ ਨਹੀਂ ਸੀ, ਉਹ ਬਚਿਆ ਹੀ ਇੰਨਾ ਟਾਈਮ ਤਾਂ ਆ ਰਿਹਾ ਕਿਉਂਕਿ ਉਹ ਫੋਨ ਰੱਖਦੇ ਹੀ ਨਹੀਂ ਸੀ। ਤਾਂ ਗੈਂਗਸਟਰ ਗਗਨਦੀਪ ਜੱਜ ਕਹਿੰਦਾ ਕਿ ਅਸੀਂ ਥੋੜ੍ਹੀ ਦੇਰ ਅੱਗੇ ਗਏ, ਪਿੰਡਾਂ ਵਿੱਚ ਦੀ ਅਸੀਂ ਲੰਘ ਗਏ ਤੇ ਪਿੰਡਾਂ ਵਿੱਚ ਦੀ ਕਹਿੰਦਾ ਜਦੋਂ ਅਸੀਂ ਜਾ ਰਹੇ ਸੀ ਤਾਂ ਸਾਨੂੰ ਪਿੱਛੋਂ ਫੋਨ ਆਇਆ ਅੰਮ੍ਰਿਤ ਦਾ ਕਿ ਜਦੋਂ ਤੁਸੀਂ ਗਏ ਹੋ ਪੁਲਿਸ ਥੋੜ੍ਹੇ ਟਾਈਮ ਬਾਅਦ ਹੀ ਆ ਗਈ ਸੀ। ਤਾਂ ਗਗਨਦੀਪ ਜੱਜ ਕਹਿੰਦਾ ਫਿਰ ਅਸੀਂ ਗੋਲੂ ਵਾਲੇ ਪਿੰਡ ਦੇ ਵਿੱਚ ਗੁਰਸੇਵਕ ਨੂੰ ਉਤਾਰਤਾ, ਜਿਸ ਨੂੰ ਸੇਵਕ ਵੀ ਕਹਿੰਦੇ ਸੀ। ਤੇ ਫਿਰ ਗਗਨਦੀਪ ਜੱਜ ਕਹਿੰਦਾ ਕਿ ਮੈਂ, ਪ੍ਰਦੀਪ ਔਰ ਜੈਪਾਲ ਅਸੀਂ ਪ੍ਰਦੀਪ ਦੇ ਘਰ ਚਲੇ ਗਏ ਪੀਰ ਮੁਹੰਮਦ। ਤੇ ਉਸ ਤੋਂ ਬਾਅਦ ਕਹਿੰਦਾ ਪੀਰ ਮੁਹੰਮਦ ਪਹੁੰਚਣ ਤੋਂ ਪਹਿਲਾਂ ਅੰਮ੍ਰਿਤ ਵੀ ਪੀਰ ਮੁਹੰਮਦ ਪਹੁੰਚ ਚੁੱਕਿਆ ਸੀ। ਯਾਨੀ ਕਿ ਅੰਮ੍ਰਿਤ ਭੁੱਲਰ ਨੂੰ, ਜੈਪਾਲ ਦੇ ਭਰਾ ਨੂੰ ਜਦੋਂ ਉਤਾਰ ਕੇ ਗਏ ਤਾਂ ਉਸ ਤੋਂ ਬਾਅਦ ਅੰਮ੍ਰਿਤ ਆਪਣਾ ਕੰਮ ਕਰਕੇ, ਯਾਨੀ ਕਿ ਇਹਨਾਂ ਨੂੰ ਦੱਸ ਕੇ ਕਿ ਭਾਈ ਪੁਲਿਸ ਆ ਗਈ ਹੈ, ਤਾਂ ਅੰਮ੍ਰਿਤ ਉੱਥੋਂ ਚੱਲ ਪੈਂਦਾ ਆਪਣੇ ਤਰੀਕੇ ਦੇ ਨਾਲ, ਆਪਣੇ ਕਿਸੇ ਸਾਧਨ ਤੇ ਜਾਂ ਕਿਵੇਂ ਵੀ ਚੱਲਦਾ ਉਹ ਪਹੁੰਚ ਜਾਂਦਾ ਪੀਰ ਮੁਹੰਮਦ, ਜਿੱਥੇ ਇਹਨਾਂ ਨੇ ਅੱਡਾ ਰੱਖਿਆ ਹੋਇਆ ਸੀ ਪ੍ਰਦੀਪ ਦਾ ਘਰ, ਕਿ ਉੱਥੇ ਅਸੀਂ ਪਹੁੰਚਣਾ। ਤਾਂ ਉਸ ਤੋਂ ਬਾਅਦ ਕਹਿੰਦਾ ਕਿ ਅਸੀਂ ਫੇਰ ਉਸ ਨੂੰ ਨਾਲ ਲੈ ਕੇ ਹਰਪ੍ਰੀਤ ਹੈਪੀ ਦੀ ਠਹਿਰ ਤੇ ਚਲੇ ਜਾਂਦੇ ਹਾਂ। ਤਾਂ ਉਸ ਤੋਂ ਬਾਅਦ ਗਗਨਦੀਪ ਜੱਜ ਕਹਿੰਦਾ ਕਿ ਮੈਂ, ਪ੍ਰਦੀਪ ਤੇ ਜੈਪਾਲ ਭੁੱਲਰ ਅਸੀਂ ਪੀਰ ਮੁਹੰਮਦ ਵੱਲ ਚਲੇ ਜਾਂਦੇ ਹਾਂ ਤੇ ਉੱਥੇ ਹੀ ਅੰਮ੍ਰਿਤ ਭੁੱਲਰ ਕਹਿੰਦਾ ਜਦੋਂ ਅਸੀਂ ਪਹੁੰਚੇ ਤਾਂ ਉੱਥੇ ਸਾਡੇ ਤੋਂ ਪਹਿਲਾਂ ਖੜਾ ਸੀ। ਯਾਨੀ ਕਿ ਤੁਸੀਂ ਦੇਖੋ ਅੰਮ੍ਰਿਤ ਭੁੱਲਰ ਨੂੰ ਇਹ ਬਾਹਰ ਉਤਾਰ ਗਏ ਸੀ ਕਿਉਂਕਿ ਇਹਨਾਂ ਨੇ ਦੇਖਣਾ ਸੀ ਕਿ ਪੁਲਿਸ ਕਿੰਨੇ ਟਾਈਮ ਬਾਅਦ ਆਉਂਦੀ ਹੈ। ਤੇ ਉਸ ਤੋਂ ਬਾਅਦ ਅੰਮ੍ਰਿਤ ਭੁੱਲਰ ਆਪਣਾ ਜੁਗਾੜ ਲਾ ਕੇ ਕਿਵੇਂ ਨਾ ਕਿਵੇਂ ਪੀਰ ਮੁਹੰਮਦ ਪਹੁੰਚ ਜਾਂਦਾ ਹੈ। ਤੇ ਉਸ ਤੋਂ ਬਾਅਦ ਇਹ ਸਾਰੇ ਇਕੱਠੇ ਹੋ ਕੇ ਹਰਪ੍ਰੀਤ ਜਿਹੜੇ ਨਾਂ ਦਾ ਇੱਕ ਸ਼ਖਸ ਸੀ ਇਹਨਾਂ ਦੇ ਨਾਲ ਉਸ ਦੀ ਠਹਿਰ ਜਿਹੜੀ ਰੱਖੀ ਹੋਈ ਸੀ ਉੱਥੇ ਇਹ ਪਹੁੰਚ ਜਾਂਦੇ ਆ। ਤਾਂ ਤੁਸੀਂ ਦੇਖੋ ਦੋਸਤੋ ਕਿਸ ਪ੍ਰਕਾਰ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ, ਕਿੰਨੇ ਸ਼ਾਤਰ ਤਰੀਕੇ ਦੇ ਨਾਲ। ਗੈਂਗਸਟਰ ਗਗਨਦੀਪ ਜੱਜ ਕਹਿੰਦਾ ਕਿ ਅਸੀਂ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਦੀ ਹੁੰਦੇ ਹੁੰਦੇ ਆਏ, ਮੇਨ ਰੋਡ ਕਹਿੰਦਾ ਅਸੀਂ ਕੋਈ ਨਹੀਂ ਫੜਿਆ, ਅੱਗੇ ਜਾ ਕੇ ਕਹਿੰਦਾ ਅਸੀਂ ਮੇਨ ਰੋਡ ਤੇ ਚੜ੍ਹਦੇ ਹਾਂ ਮੋਗੇ ਵਾਲੇ ਤੇ, ਪਰ ਉਸ ਤੋਂ ਪਹਿਲਾਂ ਕੋਈ ਮੇਨ ਰੋਡ ਨਹੀਂ, ਸਾਰਾ ਰਾਹ ਕਹਿੰਦਾ ਅਸੀਂ ਪਿੰਡਾਂ ਦੇ ਵਿੱਚ ਹੀ ਕੱਢਿਆ, ਕਿਉਂਕਿ ਸਾਨੂੰ ਕਹਿੰਦਾ ਕੱਲੇ ਕੱਲੇ ਪਿੰਡ ਦਾ ਪਤਾ ਸੀ, ਕੱਲੀ ਕੱਲੀ ਪਿੰਡ ਦੀ ਗਲੀ ਯਾਦ ਸੀ। ਤਾਂ ਇਸ ਤਰ੍ਹਾਂ ਇਹ ਲੁੱਟ ਕੀਤੀ ਗਈ ਔਰ ਇਸ ਤੋਂ ਬਾਅਦ ਓਕੂ ਟੀਮ ਨੇ ਹਾਲਾਂਕਿ ਸਰਚ ਆਪਰੇਸ਼ਨ ਕੀਤਾ, ਇਹਨਾਂ ਨੂੰ ਫੜਿਆ। ਸਭ ਤੋਂ ਪਹਿਲਾਂ ਹੁਣ ਵੀ ਜੇ ਗੱਲ ਕਰੀਏ ਇਹਨਾਂ ਦੇ ਵਿੱਚੋਂ ਗੈਂਗਸਟਰ ਗਗਨਦੀਪ ਜੱਜ ਬਠਿੰਡਾ ਜੇਲ੍ਹ ਦੇ ਵਿੱਚ ਹੈ ਤੇ ਦੂਜੇ ਪਾਸੇ ਅੰਮ੍ਰਿਤ ਭੁੱਲਰ ਜੋ ਕਿ ਜੈਪਾਲ ਦਾ ਭਰਾ, ਉਹ ਵੀ ਬਠਿੰਡਾ ਜੇਲ੍ਹ ਦੇ ਵਿੱਚ ਅੱਜ ਵੀ। ਪ੍ਰਦੀਪ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਸ਼ਾਇਦ ਭਾਰਤ ਤੋਂ ਬਾਹਰ ਹੈ, ਕਿਸੇ ਵਿਦੇਸ਼ ਦੇ ਵਿੱਚ ਹੈ, ਜਦੋਂ ਤੱਕ ਸਾਡੇ ਸੋਰਸਸ ਦੱਸਦੇ ਹੈ। ਔਰ ਤੁਸੀਂ ਆਪ ਦੇਖੋ ਕਿ ਕਿਸ ਪ੍ਰਕਾਰ ਇਹਨਾਂ ਨੇ ਇਹ ਲੁੱਟ ਨੂੰ ਅੰਜਾਮ ਦਿੱਤਾ ਸੀ ਔਰ ਹਜੇ ਤੱਕ ਉਹ ਸੋਨਾ ਨਹੀਂ ਪਤਾ ਲੱਗਿਆ ਕਿ ਕਿੱਥੇ ਗਿਆ ਬਾਕੀ ਸੋਨਾ, ਕਿਉਂਕਿ 10-11 ਕਿੱਲੋ ਜਿਹੜਾ ਪੁਲਿਸ ਨੇ ਰਿਕਵਰ ਕੀਤਾ, 3 ਲੱਖ ਕੈਸ਼ ਰਿਕਵਰ ਕੀਤਾ, 10-11 ਕਿੱਲੋ ਜਿਹੜਾ ਸੋਨਾ ਪੁਲਿਸ ਨੇ ਰਿਕਵਰ ਕੀਤਾ, 3 ਲੱਖ ਰੁਪਇਆ ਕਿਹਾ ਜਾਂਦਾ ਕਿ ਉਹ ਵੀ ਲੁੱਟਿਆ ਸੀ। ਤੁਸੀਂ ਆਪ ਦੇਖੋ ਕਿ ਬਾਕੀ ਸੋਨਾ ਕਿੱਧਰ ਗਿਆ, ਕਿੱਧਰ ਗਿਆ ਬਾਕੀ 20 ਕਿੱਲੋ ਦੇ ਕਰੀਬ ਸੋਨਾ। ਅਜੇ ਵੀ ਇਹ ਇੱਕ ਰਹੱਸ ਹੈ, ਅਜੇ ਵੀ ਇਹ ਇੱਕ ਸਨਸਨੀ ਹੈ, ਅਜੇ ਵੀ ਇਹ ਇੱਕ ਮਿਸਟਰੀ ਬਣੀ ਹੋਈ ਹੈ। ਤਾਂ ਗੈਂਗਸਟਰ ਜੈਪਾਲ ਭੁੱਲਰ ਦੇ ਵੱਲੋਂ ਇੱਕ ਬੜੀ ਖੌਫਨਾਕ ਲੁੱਟ ਕੀਤੀ ਗਈ ਸੀ ਗੋਲਡ ਦੀ, ਜਿਸ ਦਾ ਚਰਚਾ ਗਲੀ ਗਲੀ ਹੈ, ਬੱਚੇ ਬੱਚੇ ਤੇ ਹੈ। ਔਰ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇਹ ਲੁੱਟ ਨੂੰ ਅੰਜਾਮ ਦਿੱਤਾ। ਪੂਰੇ ਗੈਂਗਸਟਰ ਗਗਨਦੀਪ ਜੱਜ ਦੇ ਮੂੰਹੋਂ ਕਹੀਆਂ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ ਔਰ ਜਿਹੜੀਆਂ ਇਹ ਉਸਨੇ ਪੁਲਿਸ ਦੇ ਕੋਲ ਬਿਆਨ ਦਰਜ ਕਰਾਏ। ਇਹ ਉਸ ਸਮੇਂ ਦੀਆਂ ਗੱਲਾਂ ਨੇ, ਇਹ ਉਹ ਗੱਲਾਂ ਨੇ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇਹ ਲੁੱਟ ਜਿਹੜੀ ਆ ਉਹ ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਵੱਡੀ ਲੁੱਟ ਦੇ ਨਾਂ ਨਾਲ ਹੋਈ, ਔਰ ਅੱਜ ਵੀ ਜਦੋਂ ਲੋਕ ਯਾਦ ਕਰਦੇ ਨੇ ਇਸ ਲੁੱਟ ਨੂੰ ਤਾਂ ਉਹਨਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਆ। ਔਰ ਗੈਂਗਸਟਰ ਜੈਪਾਲ ਭੁੱਲਰ ਦੀਆਂ ਇਹ ਕੁਝ ਕੁ ਗੱਲਾਂ ਸੀ। ਇੱਕ ਤਾਂ ਉਹ ਦਿਮਾਗੀ ਬਹੁਤ ਸੀ, ਬਰੇਨੀ ਬਹੁਤ ਸੀ, ਕਿਹਾ ਜਾਂਦਾ ਕਿ ਉਹ ਫਿਲਮਾਂ ਬਹੁਤ ਦੇਖਦਾ ਸੀ ਹਾਲੀਵੁੱਡ ਦੀਆਂ, ਔਰ ਨਾਲ ਹੀ ਉਸ ਦੇ ਬਾਰੇ ਇਹ ਵੀ ਗੱਲ ਹੈ ਕਿ ਉਹ ਫੋਨ ਨਹੀਂ ਵਰਤਦਾ ਸੀ, ਤਾਂ ਹੀ ਇੰਨੇ ਸਾਲ ਉਹ ਪੁਲਿਸ ਦੇ ਕੋਲੋਂ ਬਚਿਆ ਰਿਹਾ। ਤਾਂ ਇਹ ਸੀ ਸਾਡੀ ਰਿਪੋਰਟ ਗੈਂਗਸਟਰ ਜੈਪਾਲ ਭੁੱਲਰ ਦੇ ਵੱਲੋਂ ਮਾਰੇ ਡਾਕੇ ਦੀ, ਲੁੱਟੇ 30 ਕਿੱਲੋ Gold ਦੀ। ਕਿਵੇਂ ਲੱਗੀ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ।